ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਰਪ੍ਰੀਤ ਜੀ, ਉਦੋਂ ਮਨਾ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਸਾਰਾ ਆਪਣਾ ਮਾਲ ਵਿਕ ਗਿਆ।
ਅੱਛਾ, ਮਤਲਬ ਵੇਲ ਹੋ ਗਿਆ ਸੀਗਾ?
ਹਾਂ, ਵੇਲ ਹੋ ਗਿਆ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
914594925।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਜਿਹੜੀ ਤਾਜ਼ੀ ਸੂਈ ਆ।
ਹਾਂਜੀ।
ਆ ਜੇ ਬੱਚਾ ਇਹਦਾ?
ਆਹ ਹਰਪ੍ਰੀਤ ਜੀ ਦਾ ਕੱਟਾ ਜੀ।
ਆ ਮਗਰ ਕੱਟਾ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ।
ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਇਹ ਕੱਲ ਇੱਕ ਵੇਲੇ ਦੀ ਹਰਪ੍ਰੀਤ ਜੀ ਸੂਈ ਹੈ।
ਅੱਛਾ, ਕੱਲ ਸਵੇਰ ਦੀ ਸੂਈ ਆ।
ਕੱਲ ਸਵੇਰ ਦੀ ਸੂਈ ਹੈ।
ਤੇ ਚਵਾ ਚੂ ਓਕੇ ਪੂਰਾ ਫਿਰ?
ਹਰਪ੍ਰੀਤ ਜੀ ਬੜਾ ਵਧੀਆ ਆ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜੀ, ਪਹਿਲੇ ਸੂਏ ਘਰ ਵਾਲਿਆਂ ਦਾ ਵੀ 13-14 ਕਿਲੋ ਦੁੱਧ ਚਵਾਇਆ ਏ।
ਅੱਛਾ।
ਹੁਣ ਮੰਨ ਲਾ ਦੋਵਾਂ ਚਵਾਈਆਂ ਦੇ 8-9 ਕਿਲੋ ਬੋਲਾ ਆਪਾਂ ਚੋਤਾ ਆ।
ਅੱਛਾ।
ਚਵਾਈ ਇਹਦੀ ਹਰਪ੍ਰੀਤ ਜੀ ਬੜੀ ਵਧੀਆ ਲੱਗੀ ਮੱਝ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ ਜਿਹੜੀ। ਤੇ ਇੱਕ ਵਾਰੀ ਇੱਧਰ ਨੂੰ ਕਰੇ ਵੀਰ ਜੀ, ਹਵਾਨਾ ਦਿਖਾਈ ਦਈਏ ਤਾਂ ਇੱਕ ਵਾਰੀ ਫਿਰ ਤੋਂ।
ਬਿੰਦੀਆਂ ਵਾਲਾ ਹਵਾਨਾ ਹਰਪ੍ਰੀਤ ਜੀ, ਬਿੰਦੀਆਂ ਲੱਗੀਆਂ ਹਵਾਨੇ ਨੂੰ।
ਠੀਕ ਆ।
ਆ ਚੈੱਕ ਕਰਾ ਲਓ ਜੀ।
ਤੇ ਇਹਦਾ ਕੀ ਵਾਧਾ ਹੁੰਦਾ ਵੀਰ ਜੀ ਬਿੰਦੀਆਂ ਵਾਲੇ ਹਵਾਨੇ ਦਾ?
ਇਹ ਹਰਪ੍ਰੀਤ ਜੀ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਝੋਟੀ ਦੀਆਂ।
ਅੱਛਾ, ਇਹ ਵੀ ਨਿਸ਼ਾਨੀਆਂ ਹੁੰਦੀਆਂ।
ਮੈਂ ਉਧਰ ਮਾਨਸੇ ਗਿਆ, ਉਧਰ ਹਰਿਆਣੇ ਗਿਆ ਤੇ ਉਹਨਾਂ ਮੈਨੂੰ ਖਾਸ ਗੱਲ ਦੱਸੀ।
ਅੱਛਾ।
ਤੇ ਬਿੰਦੀਆਂ ਵਾਲਾ ਜਿਹੜਾ ਹਵਾਨਾ ਨਾ, ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ।
ਠੀਕ ਠੀਕ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇਹਦਾ ਮੰਗਣ ਭਾਵੇਂ 1.25 ਜਾਂ 20 ਮੰਗੀ ਜਾਈਏ।
ਹਾਂਜੀ।
1,05,000 ਦੇ ਦੇਵਾਂਗੇ।
ਅੱਛਾ।
ਹਾਂਜੀ।
ਤੇ ਪਹੁੰਚ ਵਿੱਚ ਹੀ?
ਪਹੁੰਚ ਵਿੱਚ ਹੀ 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਕਰਦਾ ਥੋੜਾ ਬਹੁਤਾ ਮਾਣ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਝੋਟੀ ਜੇ?
ਇਹ ਝੋਟੀ ਹਰਪ੍ਰੀਤ ਜੀ ਡੇਢ ਮਹੀਨਾ ਹੋਇਆ ਜੋ ਬਣੀ ਨੂੰ, ਘਰ ਵਾਲੇ ਆਂਦੇ ਆ।
ਅੱਛਾ।
ਪਰ ਆਪਾਂ ਚੈੱਕ ਚੁੱਕ ਨਹੀਂ ਕਰਾਈ, ਡੇਢ ਮਹੀਨੇ, ਗਰਮੀ ਬੜੀ ਆ ਤੇ ਦੁੱਧ 5 ਕਿਲੋ ਜੇ ਥੱਲੇ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇਹਨੂੰ।
ਉਸ ਤਰ੍ਹਾਂ ਇਹ ਕਿ ਝੋਟੀ ਹੈ, ਚਲੋ ਮੂੰਹ ਮੱਥੇ ਲੱਗਦੀ ਆ, ਪਰ ਸਰੀਰੋਂ ਥੋੜੀ ਕਾਰੀ ਆ। ਕੱਦ ਕਾਠ ਵੀ ਚਲੋ ਠੀਕ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਖੜਦਾ ਤੇ ਜੇ ਝੋਟੀ ਤਿਆਰ ਹੁੰਦੀ ਆ ਤੇ ਚੰਗੀ ਤਿਆਰ ਹੋਣੀ ਆ। ਹੁਣ ਵੀ ਚਲੋ ਕਿਸੇ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਤੇ ਹਾਂਜੀ,
ਹਰਪ੍ਰੀਤ ਜਿਹਦੇ ਘਰੋਂ ਆਈ ਆ ਨਾ, ਉਹ ਵਿਚਾਰੇ ਹੈਗੇ ਤਾਂ ਮਾਤੜ ਬੰਦੇ ਹੀ, ਉਹਦੇ ਨਾਲ ਕੱਲੀ ਤੂੜੀ, ਕੋਈ ਵੰਡ ਛੰਡ ਨਹੀਂ ਪਾਉਂਦੇ।
ਅੱਛਾ,
ਤੇ ਆਪਾਂ ਵੰਡ ਪਾਇਆ, ਕੋਈ ਸਾਂਭ ਵਾਲਾ ਲੈ ਗਿਆ ਨਾ, ਦੁੱਧ ਬਹੁਤਾ ਨਹੀਂ ਤਾਂ 7 ਕਿਲੋ ਕਰੀ ਜਾਊਗੀ।
ਹਾਂਜੀ। ਤੇ ਮੁੱਲ ਫਿਰ ਇਹਦਾ?
ਤੇ ਹੈਗੀ ਤੇ ਮੁਫਤੀ ਆ।
ਮੁੱਲ ਇਹਦਾ ਕੱਟੀਆਂ ਵਾਲਾ ਹੀ ਕਰ ਦਈਏ ਬਸ।
ਕੱਟੇ ਵਾਲੇ ਕਰਦੇ ਰੁਪਏ ਜੀ।
ਹਾਂਜੀ,
40,000 ਨਾ ਕਰ ਦਈਏ?
40,000 ਚ ਵੀ ਕਰੀਏ ਕੁਛ ਮਾਨਤਾਨ।
ਤੁਸੀਂ ਦੱਸ ਦਿਓ ਕਿੰਨਾ ਕਰਾਉਣਾ, ਕਰਾ ਦਿਓ।
38 ਦੀ ਦੇ ਦਈਏ।
35 ਦੀ ਹਰੇ ਵੀ ਪਹੁੰਚ ਹੀ ਕਰ ਦਾਂਗੇ।
ਅੱਛਾ, ਪਹੁੰਚ ਇਹਦੀ ਵੀ ਆ।
ਹਾਂ, ਇਹਦੀ ਵੀ ਪਹੁੰਚ 35 ਕਰ ਦਾਂਗੇ, ਪਰ ਝੋਟੀ ਕਾ 4 ਦਿਨ ਸਾਂਭੂ, 7 ਕਿਲੋ ਦੁੱਧ ਕਰ ਜੂਗੀ।
ਅੱਛਾ, 100 ਕਿਲੋਮੀਟਰ ਤੱਕ ਪਹੁੰਚ ਇਹਦੀ ਫ੍ਰੀ ਆ।
ਹਾਂਜੀ, ਇਹਦੇ ਵਿੱਚ ਇਹ ਹੈਗੀ ਜੀ।
ਠੀਕ ਹੈ। ਤੇ ਇੱਕ ਆ ਮੱਝ।
ਇਹਦਾ ਮਰਿਆ ਜੇ ਜਵਾਕ ਰੁਪਏ ਜੀ।
ਅੱਛਾ, ਇਹਦਾ ਬੱਚਾ ਮਰ ਗਿਆ ਵਾ।
9 ਕਿਲੋ ਦੁੱਧ ਜੇ।
ਅੱਛਾ,
ਆਓ ਜੋ ਬੂਸ਼ੀ ਤੇ ਮਿਲਦੀ ਥਾਪੀ ਦੇ ਦੋ ਟਾਈਮ, ਉਹ ਵੀ ਥਾਪੀ ਦੇ, ਇਹ ਵੀ ਥਾਪੀ ਦੇ।
ਠੀਕ ਆ।
ਹਾਂਜੀ, ਹਾਂ, ਬੂਸ਼ੀ ਟੰਗੀ ਜੀ।
ਆਹ ਬੂਸ਼ੀ ਟੰਗੀ ਆ ਇਹਦੀ, ਬੂਸ਼ੀ ਤੇ ਮਿਲਦੀ ਇਸ ਤਰ੍ਹਾਂ ਹੀ ਜਿਹੜਾ ਕਹਿੰਦੇ। ਤੇ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ 9 ਕਿਲੋ ਰੁਪਏ ਤਿਆਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਇਹਦੀਆਂ ਹਵਾਨੇ ਦੀਆਂ ਬਿੰਦੀਆਂ ਦਿਖਾ ਦਿਓ।
ਲਿਆਓ ਦਿਖਾ ਦਿੰਦੇ ਆ।
ਹਾਂਜੀ
ਅੱਜ ਜ਼ਿਆਦਾ ਸਾਰੀਆਂ ਬਿੰਦੀਆਂ ਵਾਲੀਆਂ ਲੱਭ ਕੇ ਲਿਆਂਦੀਆਂ ਜੀ।
ਹਾਂਜੀ ਹਾਂਜੀ, ਇਹ ਡਰਦੀ ਆ, ਇਹ ਵੀ ਦਿਖਾ ਦਿੰਦੇ।
ਠੀਕ ਹੈ। ਬਾਕੀ ਇਹਦਾ ਵੀ ਥਣ ਚੰਗਾ ਦੂਰ ਦੂਰ ਲੱਗਾ ਵਾ, ਕੱਦ ਕਾਠ ਇਹਦਾ ਵੀ ਠੀਕ ਹੈ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਘਰ ਵਾਲਿਆਂ ਦੇ ਆਪਾਂ ਯਕੀਨ ਤੇ ਲਈ ਆਉਂਦੇ, 22-23 ਦਿਨ ਹੋ ਗਏ ਸਾਡੀ ਮੱਝ ਸੂਈ ਨੂੰ।
ਅੱਛਾ, ਆਪਣੀ ਸਮਝ ਨਾਲ ਵੇਖ ਕੇ ਲਵੇ ਹਨਾ, ਜੋ ਵੀ ਆ ਸਾਰਾ ਕੁਝ ਸਾਹਮਣੇ ਹੀ ਆ।
ਕੋਈ ਆਪਣੀ ਸੋਚ ਸਮਝ ਕੇ, ਹਾਂ, ਸਮਝ ਨਾ ਲੈ ਜੇ। ਹਾਂ, ਐਵੇਂ ਆਪਾਂ ਗਲਤ ਕੰਮ ਨਹੀਂ ਆਪਾਂ ਹਰਪ੍ਰੀਤ ਜੀ ਕਰਨਾ।
ਹਾਂਜੀ
ਤੇ ਆਪਾਂ ਹਰਪ੍ਰੀਤ ਜੀ, ਇਹ ਤਾਂ ਬੱਚਾ ਹੁੰਦਾ ਤਾਂ ਫਿਰ ਤੇ 70,000 ਦੀ, ਹੁਣ ਆਪਾਂ 65 ਦੀ ਦੇ ਦਈਏ।
ਹਾਂਜੀ, 65,000 ਦੀ ਕਿ ਵਿੱਚੋਂ ਕਰਦੀ ਕਮਾਨ?
ਤੁਸੀਂ ਦੱਸ ਦਿਓ, ਕਰਾਉਣਾ ਕਰਾ ਦਿਓ।
63 ਦੀ ਦੇ ਦਈਏ।
ਪੂਰੇ ਹਰਪ੍ਰੀਤ 60 ਦੀ ਪਹੁੰਚ ਕਰ ਦਾਂਗੇ।
ਅੱਛਾ, 60 ਦੀ ਪਹੁੰਚ।
ਹਾਂ, 9 ਕਿਲੋ ਦੁੱਧ ਹਰਪ੍ਰੀਤ ਦੋ ਟਾਈਮ, ਕੋਈ 5000 ਸਾਈ ਪਾ, 9 ਕਿਲੋ ਦੁੱਧ ਮਿਣ ਕੇ ਦਊਂਗਾ। ਹਾਂ, ਲੈ ਜਾ, ਨਹੀਂ ਤੇ ਰਹਿਣ ਦੇ ਮੇਰੇ ਘਰੇ।
ਠੀਕ, 9 ਕਿਲੋ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ। ਤੇ ਹੁਣ ਇੱਕ ਆ ਗਾਂ ਜੇ, ਇਹਦੇ ਕੋਲ ਥਣ ਬੜਾ ਕਮਾਲ ਦਾ,
ਹਾਂਜੀ, ਇਹ ਗਾਂ ਹਰਪ੍ਰੀਤ ਵੇਖੋ, ਗਾਂ ਜਿੱਦਾਂ ਮਰਜ਼ੀ ਬਹਿ ਜਾਏ ਥੱਲੇ ਆ, ਵੇਖੋ, ਇਧਰ ਦੇਖੋ।
ਥਣ ਬੜਾ ਕਮਾਲ ਜਿਹੜਾ ਇਹਦੇ ਕੋਲ ਹੈਗੀ ਵੀ ਬਿਲਕੁਲ ਸਾਫ ਚਵਾਈ ਵਾਲੀ ਤੇ ਹੈ ਵੀ ਠੰਡੀ ਧੀਰੀ ਯਾਤਰਾ। ਠੀਕ ਹੈ ਜੀ। ਕਿੰਨਾ ਚਿਰ ਹੋਇਆ ਵੀਰ ਜੀ ਇਹਨਾਂ ਸੂਈ ਨੂੰ?
ਸੂਈ ਨੂੰ ਆਹ ਹਰਪ੍ਰੀਤ ਜੀ ਵੱਛਾ ਕੋਈ 20 ਦਿਨ ਲਾ ਲੇ, ਕੋਈ 22 ਦਿਨ ਲਾ ਲੇ।
ਠੀਕ ਹੈ,
ਆਹ ਵੱਛਾ ਜੀ।
ਠੀਕ ਹੈ ਜੀ।
ਹਾਂਜੀ, ਦੁੱਧ ਹਰਪ੍ਰੀਤ ਜੀ ਪੱਕਾ ਇਹਦੇ ਥੱਲੇ ਹੈਗਾ 14-15 ਕਿਲੋ, ਹੁਣ 13 ਕਿਲੋ ਪੱਕਾ ਲੀਟਰ ਵਾਲਾ ਦੁੱਧ ਆ।
ਤੇ ਪੱਕਾ ਦੁੱਧ ਕਿੰਨਾ ਤਿਆਰ ਜੇ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
5 ਰੁਪਏ ਦੀ ਫੈਨ ਆਉਂਦੀ ਜੀ।
ਅੱਛਾ।
ਫੈਨ ਮੈਂ ਕੱਲ੍ਹ ਕਢਾਈ ਤੇ 5 ਫੈਨ ਆਈ ਸੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰ ਜੀ ਦਾ 40,000, ਜੋ ਮਾਣ ਤਾਣ ਕਰਾਉਣਾ ਕਰਾ ਲਓ।
38 ਦੀ ਦੇ ਦਈਏ?
ਇਹ ਹਰ ਵੀ 35 ਦੀ ਦੇ ਦਾਂਗੇ।
ਪਹੁੰਚ ਵਿੱਚ ਹੀ?
ਵਿੱਚੇ ਪਹੁੰਚ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਇਹ ਹੈ ਕਿ ਅੱਜ ਸਾਰੀਆਂ ਹੀ ਸੂਈਆਂ ਵਾ।
ਸੂਈਆਂ ਸੂਈਆਂ ਹਰਪ੍ਰੀਤ ਜੀ, ਕੋਈ 5-5000 ਰੁਪਈਆ ਸਾਈ ਪਾਵੇ ਤੇ ਆਪਣੀ ਦੋ ਟਾਈਮ ਮੇਰੇ ਘਰੋਂ ਚੋਗੇ ਹਾਂਜੀ, ਤਸੱਲੀ ਕਰਕੇ।
ਚੋ ਕੇ ਖੜੇ, ਤਸੱਲੀ ਕਰਕੇ ਹਨਾ ਖੜੇ।
ਉਹ ਝੋਟੀ ਥੱਲੇ 8-9 ਕਿਲੋ ਬੋਲਾ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਪਹਿਲਾਂ ਹੀ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।